ਮੈਂ Sukhwinder Singh, ex chairman market committee Firozpur, ਜਿੱਥੇ ਸਾਰੇ ਹੀ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਵਧਾਈ ਦਿੰਦਾ ਹਾਂ, ਉੱਥੇ ਹੀ ਇਹ ਵਧਾਈ ਦੇ ਨਾਲ ਨਾਲ ਅਪੀਲ ਕਰਦਾ ਹਾਂ ਕਿ ਆਪਾਂ ਦੇਸ਼ ਦੇ ਵਿੱਚ ਦੇਸ਼ ਦੇ ਸਾਫ਼ ਵਾਤਾਵਰਨ ਨੂੰ ਲੈ ਕੇ ਬੂਟੇ ਲਾਉਣ ਦੀ ਬੜੀ ਪ੍ਰਕਿਰਿਆ ਨੂੰ ਸ਼ੁਰੂ ਕਰੀਏ ਔਰ ਇੱਕ ਇੱਕ ਬੂਟਾ ਆਪਣੇ ਜੀਵਨ ਵਿੱਚ ਜ਼ਰੂਰ ਲਾਉਣਾ ਚਾਹੀਦਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਇੱਕ ਬੂਟਾ ਲਾ ਕੇ ਔਰ ਇਹ ਵਾਤਾਵਰਨ ਸਾਫ਼ ਕਰੀਏ ਔਰ ਦੇਸ਼ ਦੇ ਵਿੱਚ ਜਿਹੜੀ ਆਪਸੀ ਭਾਈਚਾਰਾ ਪ੍ਰੇਮ ਹੈ, ਉਹਨੂੰ ਕਾਇਮ ਕੀਤਾ ਜਾਵੇ।
ਮੈਂ ਰੂਨਾ ਰਾਜਪੂਤ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ, ਭਾਰਤੀ ਜਨਤਾ ਪਾਰਟੀ। ਮੈਂ ਆਪਣੀ ਪੂਰੀ ਟੀਮ ਵੱਲੋਂ ਪੰਦਰਾਂ ਅਗਸਤ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪੰਜਾਬ ਤਰੱਕੀ ਦੇ ਰਸਤੇ ਤੇ ਜਾਵੇ। ਜੋ ਅੱਜ ਦਾ ਪੰਜਾਬ ਦਾ ਮਾਹੌਲ ਹੈ, ਪ੍ਰਮਾਤਮਾ ਉਸ ਨੂੰ ਠੀਕ ਕਰੇ ਅਤੇ ਔਰਤਾਂ ਨੂੰ ਪੂਰੇ ਸਮਾਜ ਵਿੱਚ ਮਾਨ ਸਨਮਾਨ ਮਿਲ ਰਿਹਾ, ਉਸ ਨੂੰ ਉਸ ਲਈ ਧੰਨਵਾਦ ਕਰਦੀ ਹਾਂ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਕਿਸੇ ਵੀ ਔਰਤ ਨੂੰ ਜਦੋਂ ਵੀ ਲੋੜ ਹੈ, ਮੈਂ ਉਸ ਦੇ ਨਾਲ ਖੜਾਂਗੀ। ਧੰਨਵਾਦ।